ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Radio Punjab Today, ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਬਠਿੰਡਾ ਦੇ ਭਾਗੂ ਰੋਡ ਤੇ ਖੜੇ ਹਾਂ, ਜਿੱਥੇ ਕਿ ਅੱਜ ਫੇਰ ਦੁਕਾਨਦਾਰਾਂ ਵੱਲੋਂ ਜਿਹੜਾ ਰੋਡ ਬੰਦ ਕੀਤਾ ਗਿਆ। ਬੰਦ ਕਿਉਂ ਕੀਤਾ ਗਿਆ? ਜਿਹੜਾ ਕਿ ਅ, ਨਗਰ ਨਿਗਮ ਵੱਲੋਂ ਅ, ਨੋਟਿਸ ਦਿੱਤਾ ਗਿਆ ਸੀ ਸੜਕ ਨੂੰ ਚੌੜੀ ਕਰਨ ਦੇ ਲਈ, ਉਸ ਦੇ ਉਸ ਨੂੰ ਰੋਕਣ ਦੇ ਲਈ, ਸੜਕ ਨੂੰ ਨਾ ਚੌੜੀ ਹੋਣ ਕਰਨ ਦੇ ਲਈ ਦੁਕਾਨਦਾਰਾਂ ਵੱਲੋਂ ਲਗਾਤਾਰ ਜਿਹੜਾ ਪ੍ਰਦਰਸ਼ਨ ਜਾਰੀ ਹੈ। ਅੱਜ ਫਿਰ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਸਲਾ ਕਿੱਥੇ ਖੜਾ ਹੈ, ਕੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਤੇ ਅੱਜ ਇਹਨਾਂ ਵੱਲੋਂ ਜਿਹੜਾ ਭਾਗੂ ਰੋਡ ਪੂਰਾ ਬੰਦ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਕਿ ਅ, ਬੈਰੀਕੇਡ ਲਾਇਆ ਹੋਇਆ ਤੇ ਦੁਕਾਨਦਾਰ ਨੇ ਜਿਹੜੇ ਉਹ ਸੜਕ ਦੇ ਉੱਪਰ ਬੈਠੇ ਨੇ ਤੇ ਬਾਕੀ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਹੈ ਤੇ ਕਿੱਥੇ ਜੇ ਗੱਲ ਖੜੀ ਹੈ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰੋ ਸਿਆਪਾ ਹਾਏ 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 ਹਾਏ, ਦੁੱਧ ਦੇ ਪੱਤੇ ਹਾਏ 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 ਹਾਏ।
ਨਾਮ ਆ ਆਪਣਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਇਸ ਭਾਗੂ ਰੋਡ ਮਾਰਕੀਟ ਦਾ ਇੱਕ ਦੁਕਾਨਦਾਰ ਹਾਂ ਤੇ ਜਿਵੇਂ ਤੁਸੀਂ ਦੇਖ ਸਕਦੇ ਆ ਵੀ ਜੋ ਨਗਰ ਨਿਗਮ ਵੱਲੋਂ ਇੱਕ ਨਜਾਇਜ਼ ਨੋਟਿਸ ਇੱਥੋਂ ਦੇ ਮਕਾਨ ਮਾਲਕਾਂ ਨੂੰ ਭੇਜੇ ਗਏ, ਜਿਹਦੇ ਵਿੱਚ ਇੱਕ ਬੜਾ ਹੀ ਭੱਦਾ ਲਫ਼ਜ਼ ਵਰਤਿਆ ਗਿਆ, ਇਨਕਰੋਚਮੈਂਟ। ਪਹਿਲਾਂ ਵੀ ਇਸ ਮੁੱਦੇ ਤੇ ਆਪਣੀ ਗੱਲ ਹੋ ਚੁੱਕੀ ਹੈ ਵੀ ਦੇਖੋ, ਉਹਨਾਂ ਦੇ ਆਪਦੇ ਹੀ ਪਾਸ ਕੀਤੇ ਹੋਏ ਨਕਸ਼ੇ ਤੇ ਆਪਦੇ ਹੀ ਦਿੱਤੀਆਂ ਵੀ ਮਨਜ਼ੂਰੀਆਂ, ਸਹਿਮਤੀਆਂ, ਜਿਨ੍ਹਾਂ ਨਾਲ ਇਹ ਸਾਰੀਆਂ ਇਮਾਰਤਾਂ ਦੀਆਂ ਉਸਾਰੀਆਂ ਹੋਈਆਂ ਨੇ। ਔਰ ਇਹ ਜਿਹੜੀ ਭੱਗ ਰੋਡ ਮਾਰਕੀਟ ਹੈ ਜਾਂ ਇੱਥੋਂ ਦੇ ਰਹਿਣ ਵਾਲੇ ਬਸ਼ਿੰਦੇ ਨੇ, ਉਹ ਕੋਈ ਅੱਜ ਦੇ ਇੱਥੋਂ ਦੇ ਨਵੇਂ ਰਹਿਣ ਵਾਲੇ ਨਹੀਂ ਹੈਗੇ। ਉਹ ਇੱਥੋਂ ਦੇ ਚਾਲੀ ਪੰਜਾਹ ਸਾਲ ਪੁਰਾਣੇ ਵਸਨੀਕ ਨੇ। ਤੇ ਸੋ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਆਪਦੀ ਜ਼ਮੀਨ ਜਾਇਦਾਦ ਦੇ ਰੇਟ ਵਧਾਉਣ ਦੇ ਚੱਕਰ 'ਚ ਪ੍ਰਸ਼ਾਸਨ ਨੂੰ ਜਾਂ ਨਗਰ ਨਿਗਮ ਨੂੰ ਗੁੰਮਰਾਹ ਕਰਕੇ ਅ ਜ਼ਮੀਨਾਂ ਦੇ ਰੇਟ ਵਧਾਉਣ ਦੇ ਚੱਕਰ 'ਚ ਦੁਕਾਨਦਾਰ ਅਤੇ ਮਕਾਨ ਮਾਲਕਾਂ ਨੂੰ ਉਜਾੜਾ ਪਾਉਣ ਦਾ ਇੱਕ ਨੋਟਿਸ ਭੇਜਿਆ, ਜੋ ਸਰਾਸਰ ਅੱਜ ਦੇ ਸਮੇਂ ਇੱਕ ਧੱਕੇਸ਼ਾਹੀ ਤੇ ਗਲਤ ਫਰਮਾਨ ਹੈ। ਅਸੀਂ ਉਹਦੇ ਸਬੰਧ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ, ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਕੇ ਉਥੋਂ ਜਿਵੇਂ ਵੀ ਮਰਜ਼ੀ ਕਹਿ ਲਓ ਵੀ ਕੋਈ ਤਸੱਲੀ ਬਖਸ਼ ਸਾਨੂੰ ਜਵਾਬ ਨਹੀਂ ਦਿੱਤਾ। ਉਦੋਂ ਬਾਅਦ ਅਸੀਂ ਇੱਥੋਂ ਦੇ ਹਲਕੇ ਦੇ ਚੁਣੇ ਹੋਏ ਐਮਐਲਏ ਸਾਹਿਬ ਸਰਦਾਰ ਜਗਰੂਪ ਸਿੰਘ ਗਿੱਲ ਜੀ, ਉਹਨਾਂ ਨੂੰ ਮਿਲੇ। ਉਹਨਾਂ ਨੇ ਸਾਨੂੰ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਔਰ ਇਸ ਗੱਲ ਦਾ ਆਸ਼ਵਾਸਨ ਵੀ ਦਿੱਤਾ। ਧਰਨੇ ਵਿੱਚ ਵੀ ਆਏ ਸਾਡੇ ਬੁਲਾਉਣ ਤੇ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਮਤਲਬ ਤੁਹਾਡੇ ਨਾਲ ਕਿਸੇ ਵੀ ਕਿਸਮ ਦੀ ਨਾਇਨਸਾਫੀ ਨਹੀਂ ਹੋਊਗੀ। ਅਸੀਂ ਇੱਥੋਂ ਦੇ ਇੱਕ ਛੋਟੇ ਛੋਟੇ ਦੁਕਾਨਦਾਰ ਹਾਂ ਤੇ ਸਭ ਤੋਂ ਵੱਡੀ ਗੱਲ ਹੈ ਵੀ ਜੋ ਪ੍ਰਸ਼ਾਸਨ ਕੰਨਿਓ ਜਾਂ ਜੋ ਨਗਰ ਨਿਗਮ ਕੰਨਿਓ ਨੋਟਿਸ ਵਿੱਚ ਇਲਜ਼ਾਮ ਲਾਇਆ ਗਿਆ ਵੀ ਇਹ ਸਾਰੀ ਇਨਕਰੋਚਮੈਂਟ ਹੈ, ਨਾਜਾਇਜ਼ ਕਬਜ਼ਾ ਹੈ, ਉਹਦੇ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਵੀ ਮੈਨੂੰ ਇੱਥੇ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਦੁਕਾਨ ਕਰਦਿਆਂ ਨੂੰ। ਇਹ ਜਿਹੜਾ ਮੁੱਦਾ ਹੈ ਸੜਕ ਸੱਠ ਫੁੱਟ ਚੌੜੀ ਦਾ, ਇਸ ਤੋਂ ਪਹਿਲਾਂ ਵੀ ਚਾਲੀ ਸਾਲਾਂ ਤੋਂ ਇਹ ਚੱਲ ਰਿਹਾ ਹੈ ਤੇ ਮੇਰੇ ਰਹਿੰਦੇ ਸਮਿਆਂ 'ਚ ਦਸ ਸਾਲ ਪਹਿਲਾਂ ਵੀ ਇਹ ਮੁੱਦਾ ਉੱਠਿਆ ਸੀ। ਉਦੋਂ ਵੀ ਅਸੀਂ ਕਿਸੇ ਅਣਪਛਾਤੇ ਬੰਦਿਆਂ ਨੇ ਜਾਂ ਬਾਹਰੋਂ ਬੰਦਿਆਂ ਨੇ ਇਸ ਗੱਲ ਨੂੰ ਆਪਦੀ ਪ੍ਰਾਪਰਟੀਆਂ ਦੇ ਚੱਕਰ 'ਚ ਨਗਰ ਨਿਗਮ ਨੂੰ ਗੁੰਮਰਾਹ ਕਰਕੇ ਦੁਬਾਰਾ ਨੋਟਿਸ ਭੇਜੇ ਸੀ। ਉਦੋਂ ਵੀ ਅਸੀਂ ਨਗਰ ਨਿਗਮ ਨੂੰ ਇਸ ਬਾਰੇ ਬਾਬਤ ਸਾਰੀ ਸੱਚਾਈ ਬਿਆਨ ਕਰਕੇ ਕੀਤਾ ਸੀਗਾ। ਇੱਥੇ ਕਮਿਸ਼ਨਰ ਸਾਹਿਬ ਹੋਇਆ ਕਰਦੇ ਸੀਗੇ ਸੀ ਸੀਬਨ, ਉਹਨਾਂ ਨੇ ਬੜੀ ਚੰਗੀ ਭਾਂਤੀ ਮੌਕਾ ਵੇਖਿਆ, ਸਾਡੀ ਗੱਲ ਤੇ ਸਹਿਮਤੀ ਪ੍ਰਗਟਾਈ ਤੇ ਇਹ ਗੱਲ ਸੜਕ ਦੁਬਾਰਾ ਉਵੇਂ ਮੁੜ ਖੁਸ਼ਹਾਲ ਚੱਲਦੀ ਵਸਦੀ ਰਹੀ ਹੈ। ਹੁਣ ਫੇਰ ਦਸ ਸਾਲਾਂ ਬਾਅਦ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਉਹੀ ਦੁਬਾਰਾ ਆਪਦੀ ਗੇਮ ਰਚਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਭਾਗੂ ਰੋਡ ਸਟੇਸ਼ਨ ਤੇ ਮਕਾਨ ਮਾਲਕ ਐਸੋਸੀਏਸ਼ਨ ਕੰਨਿਓ ਪ੍ਰਸ਼ਾਸਨ ਨੂੰ, ਖਾਸ ਤੌਰ ਤੇ ਨਗਰ ਨਿਗਮ ਕਮਿਸ਼ਨਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਸ ਰੋਡ ਨੂੰ ਇਸੇ ਤਰ੍ਹਾਂ ਚੱਲਦਾ ਰੱਖਿਆ ਜਾਵੇ ਤੇ ਆਮ ਬੰਦੇ ਨੂੰ ਇੱਥੇ ਕਿਸੇ ਕਿਸਮ ਦੀ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੈ।
ਜੇ ਆਪਾਂ ਗੱਲ ਕਰੀਏ, ਜਿਹੜਾ ਤੁਸੀਂ ਰੋਡ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਹੋ, ਇਹ ਕਦੋਂ ਤੋਂ ਕਦੋਂ ਤੱਕ, ਕਿੰਨਾ ਟਾਈਮ ਹੋ ਗਿਆ ਇਹਨੂੰ ਤੇ ਕਦੋਂ ਤੱਕ ਬੰਦ ਕਰਦੇ ਹੋ ਉਹਦੇ ਬਾਰੇ ਥੋੜਾ ਜਿਹਾ।
ਦੇਖੋ ਜੀ, ਜਦੋਂ ਦਾ ਸਾਡਾ ਧਰਨਾ ਚੱਲ ਰਿਹਾ ਹੈ, ਇਹਨੂੰ ਘੱਟੋ ਘੱਟ ਅੱਜ ਮੇਰਾ ਖਿਆਲ ਹੈ ਵੀ ਅਠਾਰਾਂ ਤੋਂ ਵੀਹ ਦਿਨ ਹੋ ਚੁੱਕੇ ਨੇ ਔਰ ਸਾਡੀ ਮਾਰਕੀਟ ਦੀ ਪੂਰਨ ਜ਼ੋਰ ਕੋਸ਼ਿਸ਼ ਇਹ ਹੈ ਵੀ ਜਦੋਂ ਤੱਕ ਸਾਨੂੰ ਕੋਈ ਤਸੱਲੀ ਬਖਸ਼ ਪ੍ਰਸ਼ਾਸਨ ਕੰਨਿਓ ਜਾਂ ਸਰਕਾਰ ਵੱਲੋਂ ਕੋਈ ਜਵਾਬ ਨਹੀਂ ਮਿਲਦਾ, ਅਸੀਂ ਆਪਣਾ ਪ੍ਰੋਟੈਸਟ ਹਰ ਦਿਨ ਇੱਕ ਘੰਟੇ ਵਾਸਤੇ ਪੂਰੇ ਜ਼ੋਰ ਸ਼ੋਰ ਨਾਲ ਇੱਥੇ ਰੱਖਾਂਗੇ ਤੇ ਬਾਕੀ ਜੋ ਅਗਲੀ ਬਣਦੀ ਸਾਡੀ ਯੋਜਨਾ ਹੋਊਗੀ ਉਹ ਵੀ ਤੁਹਾਡੇ ਚੈਨਲ ਰਾਹੀਂ ਅੱਗੇ ਸਾਹਮਣੇ ਰੱਖਾਂਗੇ। ਬਾਕੀ
ਕਿੰਨੇ ਤੋਂ ਕਿੰਨਾ ਬੰਦ ਰੱਖਦੇ ਹੋ ਰੋਡ ਤੁਸੀਂ?
ਹਾਂਜੀ,
ਕਿੰਨੇ ਵਜੇ ਤੋਂ ਕਿੰਨੇ ਵਜੇ ਤੁਸੀਂ?
ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਅਸੀਂ ਆਪਣਾ ਇੱਥੇ ਰੋਸ ਮੁਜ਼ਾਹਰਾ ਕਰਦੇ ਹਾਂ ਨਗਰ ਨਿਗਮ ਦੇ ਬਰਖਲਾਫ, ਵੀ ਸਾਡੀ ਆਵਾਜ਼ ਉਹਨਾਂ ਦੇ ਕੰਨਾਂ ਤੱਕ ਰੇਂਗਦੀ ਹੋਊਗੀ ਤੇ ਅਸੀਂ ਕਿਸੇ ਕਿਸਮ ਦੀ ਮਤਲਬ ਕੋਈ ਗਲਤ ਕੰਮ ਨਾ ਕਰਕੇ ਸੱਚ ਦੇ ਹੱਕ 'ਚ ਡਟੇ ਹੋਏ ਹਾਂ ਵੀ ਸਾਡੀ ਜਿਹੜੀ ਇਹ ਸੰਘਰਸ਼ ਹੈ ਇਹ ਸੱਚਾਈ ਦੇ ਹੱਕ 'ਚ ਹੈ ਤੇ ਸਾਨੂੰ ਇਨਸਾਫ ਜ਼ਰੂਰ ਮਿਲੂਗਾ। ਸਾਡੀ ਪੁਕਾਰ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਜ਼ਰੂਰ ਸੁਣਨਗੇ। ਇਹੀ ਤੁਹਾਡੇ ਚੈਨਲ ਦੇ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ ਵੀ ਦੇਖੋ, ਇੰਨੀ ਠੰਡ ਦੇ ਵਿੱਚ ਇੰਨੇ ਬੰਦੇ ਆਪਣੀਆਂ ਦੁਕਾਨਾਂ ਛੱਡ ਕੇ, ਆਪਣਾ ਰੁਜ਼ਗਾਰ ਖਰਾਬ ਕਰਕੇ ਇੱਥੇ ਬੈਠੇ ਨੇ ਤੇ ਸਾਡੀ ਮੰਗ ਨੂੰ ਜਾਇਜ਼ ਠਹਿਰਾਉਂਦਿਆਂ ਜਾਂ ਸਾਡੀ ਅਪੀਲ ਨੂੰ ਸੁਣੋ ਵੀ ਸਾਨੂੰ ਇਸ ਗੱਲ ਦੇ ਉੱਤੇ ਕਿਸੇ ਵੀ ਕਿਸਮ ਦਾ ਕੋਈ ਕੱਲ੍ਹ ਨੂੰ ਨੁਕਸਾਨ ਹੋਵੇ, ਉਸ ਗੱਲ ਦਾ ਦੇਖੋ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਆ ਸਾਡੀ ਜੋ ਮੰਗ ਹੈ, ਜੋ ਇਸ ਭਾਗਰੋਂ ਨੂੰ ਉਜਾੜਨ ਦਾ ਨੋਟਿਸ ਹੈ, ਉਹ ਸਾਡੀ ਆਪਦੀ ਨੋਟਿਸ ਨੂੰ ਵਾਪਸ ਲਿੱਤਾ ਜਾਵੇ, ਮਤੇ ਨੂੰ ਰੱਦ ਕੀਤਾ ਜਾਵੇ। ਇਹੀ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ।